ਹਜੂਰ ਪਿਤਾ ਜੀ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ Sunaria Jail ਦੇ ਵਿੱਚ ਬੰਦ ਹਜੂਰ ਪਿਤਾ ਜੀ ਦੇ ਬਾਰੇ, ਉਹਨਾਂ ਦੇ ਉੱਪਰ ਜੋ ਇਲਜ਼ਾਮ ਲੱਗੇ ਹੋਏ ਨੇ ਤੇ ਉਹਨਾਂ ਦੇ ਦੋਸ਼ੀ ਜਦੋਂ ਮਾਫੀ ਮੰਗਣ ਦੇ ਲਈ Sunaria Jail ਦੇ ਵਿੱਚ ਪਹੁੰਚ ਗਏ ਤੇ ਬਾਹਰ ਆ ਕੇ ਉਹਨਾਂ ਨੇ ਰੋ ਰੋ ਕੇ ਜਦੋਂ ਹਜੂਰ ਪਿਤਾ ਜੀ ਦੇ ਨਾਲ ਜੋ ਵੀ ਉਹਨਾਂ ਦੀ ਗੱਲਬਾਤ ਹੋਈ, ਉਹਨਾਂ ਨੇ ਜੋ ਮਾਫੀ ਮੰਗੀ, ਉਸ ਦੇ ਬਾਰੇ ਜੋ ਚਰਚਾ ਕੀਤੀ, ਇਸ ਕੱਲੇ ਕੱਲੇ ਵਿਸ਼ੇ ਤੇ ਅੱਜ ਆਪਾਂ ਆਪ ਜੀ ਦੇ ਨਾਲ ਇਹ ਸਾਂਝੀ ਕਰਨ ਜਾ ਰਹੇ ਹਾਂ ਵੀਡੀਓ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਸ ਵਿਸ਼ੇਸ਼ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ, ਜਿੱਥੇ ਆਪਾਂ ਡੇਰਾ ਸੱਚਾ ਸੌਦਾ ਦੇ ਪੂਜਨਿਕ ਅਧਿਆਤਮਿਕ ਆਗੂ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਦੀ ਪ੍ਰੇਰਨਾਦਾਇਕ ਯਾਤਰਾ ਅਤੇ ਉਹਨਾਂ ਦੀਆਂ ਸਿੱਖਿਆਵਾਂ ਦੇ ਡੂੰਘੇ ਪ੍ਰਭਾਵ ਬਾਰੇ ਗੱਲ ਕਰਾਂਗੇ। ਅੱਜ ਅਸੀਂ ਉਹਨਾਂ ਦੀ ਅਧਿਆਤਮਿਕ ਸਾਧਨਾ ਪ੍ਰਤੀ ਅਟਲ ਵਚਨਬੱਧਤਾ, ਉਹਨਾਂ ਤੇ ਲਾਏ ਗਏ ਝੂਠੇ ਦੋਸ਼ਾਂ ਅਤੇ ਸੱਚ ਦੀ ਹਮੇਸ਼ਾ ਜਿੱਤ ਹੋਣ ਬਾਰੇ ਚਰਚਾ ਕਰਾਂਗੇ। ਤੇ ਨਾਲ ਹੀ ਅਸੀਂ ਇਹ ਵੀ ਵੇਖਾਂਗੇ ਕਿ ਹਜੂਰ ਪਿਤਾ ਜੀ ਦੀ ਅਗਵਾਈ ਹੇਠ ਡੇਰਾ ਸੱਚਾ ਸੌਦਾ ਨੇ ਕਿਵੇਂ ਤਰੱਕੀ ਕੀਤੀ, ਉਹਨਾਂ ਦੇ ਸਤਸੰਗਾਂ ਨੇ ਲੱਖਾਂ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕੀਤਾ ਤੇ ਉਹਨਾਂ ਦੀਆਂ ਸਿੱਖਿਆਵਾਂ ਵਿੱਚ ਜੋ ਧਾਰਮਿਕ ਗ੍ਰੰਥਾਂ ਦਾ ਜੋ ਜ਼ਿਕਰ ਹੁੰਦਾ ਹੈ, ਧਾਰਮਿਕ ਗ੍ਰੰਥਾਂ ਦੇ ਅਨੁਸਾਰ ਹੀ ਜੋ ਸੰਗਤਾਂ ਨੂੰ ਸੰਬੋਧਨ ਕਰਦੇ ਨੇ। ਤੇ ਅੱਜ ਜੋ ਕਿ Sunaria Jail ਦੇ ਵਿੱਚ ਜੋ ਦੋਸ਼ੀ ਮਾਫੀ ਮੰਗਣ ਦੇ ਲਈ ਪਹੁੰਚੇ ਨੇ, ਉਹਨਾਂ ਨੇ ਬਾਹਰ ਆ ਕੇ ਰੋ ਰੋ ਕੇ ਕੀ ਕਿਹਾ, ਇਸ ਕੱਲੇ ਕੱਲੇ ਵਿਸ਼ੇ ਤੇ ਅੱਜ ਆਪਾਂ ਚਾਨਣਾ ਪਾਵਾਂਗੇ। ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜੇਕਰ ਉਹਨਾਂ ਨੂੰ ਲੈ ਕੇ ਕਾਫੀ ਲੋਕਾਂ ਨੂੰ ਗਲਤ ਫਹਿਮੀਆਂ ਵੀ ਹੋ ਗਈਆਂ ਨੇ, ਕਿਉਂਕਿ ਜਦੋਂ ਜਿਹੜੇ ਦੋਸ਼ ਲਾਉਣ ਵਾਲੇ ਹੁੰਦੇ ਨੇ ਨਾ, ਉਹ ਦੋਸ਼ ਇਸ ਤਰੀਕੇ ਨਾਲ ਲਾ ਦਿੰਦੇ ਨੇ ਕਿ ਸਾਹਮਣੇ ਵਾਲੇ ਨੂੰ ਸੱਚ ਹੀ ਪ੍ਰਤੀਤ ਹੁੰਦਾ, ਕਿਉਂਕਿ ਸਬੂਤ ਵੀ ਖੜੇ ਕਰ ਦਿੰਦੇ ਨੇ। ਉਹਨਾਂ ਸਬੂਤਾਂ ਦੇ ਆਧਾਰ ਤੇ ਹੀ ਪੂਜਯ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, Sunaria Jail ਦੇ ਵਿੱਚ ਬੰਦ ਕੀਤਾ ਗਿਆ। ਪਰ ਸਾਧ ਸੰਗਤ ਜੀਓ, ਸਬੂਤ ਝੂਠੇ ਵੀ ਹੋ ਸਕਦੇ ਨੇ। ਜ਼ਰੂਰੀ ਥੋੜ੍ਹੀ ਹੈ ਕਿ ਜਿਹੜਾ ਕੋਈ ਗਵਾਹੀ ਦੇ ਰਿਹਾ ਉਹ ਸੱਚਾ ਹੀ ਹੈ, ਉਹ ਝੂਠੀ ਗਵਾਹੀ ਵੀ ਦੇ ਦਿੰਦਾ ਹੈ। ਆਪਾਂ ਅਕਸਰ ਹੀ ਜਦੋਂ ਕੋਰਟ ਦੇ ਵਿੱਚ ਜਾਂਦੇ ਹਾਂ ਤਾਂ ਦੇਖਦੇ ਹਾਂ ਕਿ ਉੱਥੇ ਕਾਨੂੰਨ ਦੀ ਜੋ ਤਸਵੀਰ ਲੱਗੀ ਹੋਈ ਹੈ, ਇੱਕ ਸਿੰਬਲ ਲੱਗਿਆ ਹੋਇਆ, ਹੱਥ ਵਿੱਚ ਤੱਕੜੀ ਫੜੀ ਹੋਈ ਹੈ, ਉਸ ਦੇ ਅੱਖਾਂ ਤੇ ਪੱਟੀ ਲੱਗੀ ਹੋਈ ਹੈ, ਉਸ ਦਾ ਮਤਲਬ ਹੈ ਕਾਨੂੰਨ ਅੰਧਾ ਹੈ। ਇਹ ਸੁਣੀਆਂ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਕਰਦਾ ਹੈ, ਕਾਨੂੰਨ ਨੇ ਦੇਖਿਆ ਕੁਛ ਨਹੀਂ ਹੁੰਦਾ, ਇਸ ਨੇ ਜੋ ਸੁਣ ਲਿਆ ਉਸੇ ਤੇ ਇਸ ਨੇ ਵਿਸ਼ਵਾਸ ਕਰ ਲਿਆ। ਹੁਣ ਆਪਾਂ ਹਜੂਰ ਪਿਤਾ ਜੀ ਦੀ ਜੇਕਰ ਗੱਲ ਕਰੀਏ, ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਤੇਈ ਸਤੰਬਰ ਉੱਨੀ ਸੌ ਨੱਬੇ ਨੂੰ ਇਹਨਾਂ ਨੇ ਡੇਰਾ ਸੱਚਾ ਸੌਦਾ ਦੀ ਅਗਵਾਈ ਸੰਭਾਲੀ ਤੇ ਸ਼ਾਹ ਸਤਨਾਮ ਜੀ ਸੰਗਠਨ ਦੇ ਦੂਜੇ ਗੁਰੂ ਉਹਨਾਂ ਦੀ ਜਗ੍ਹਾ ਸੀ, ਹੁਣ ਤੀਜੀ ਵਾਢੀ ਦੇ ਵਿੱਚ ਇੱਥੇ ਪਹੁੰਚੇ ਸੀ। ਡੇਰਾ ਸੱਚਾ ਸੌਦਾ ਦੀ ਜੇਕਰ ਗੱਲ ਕਰੀਏ ਤਾਂ ਉੱਨੀ ਸੌ ਅੜਤਾਲੀ ਦੇ ਵਿੱਚ ਸ਼ਾਹ ਮਸਤਾਨਾ ਜੀ ਮਹਾਰਾਜ ਉਹਨਾਂ ਨੇ ਜੋ ਕਿ ਸਥਾਪਨਾ ਕੀਤੀ ਸੀ ਤੇ ਲੋਕਾਂ ਨੂੰ ਅਧਿਆਤਮਿਕ ਜਾਗਰੂਕਤਾ ਅਤੇ ਮਾਨਵਤਾਵਾਦੀ ਸੇਵਾ ਵੱਲ ਮਾਰਗਦਰਸ਼ਨ ਕਰਨ ਦੀ ਮਿਸਾਲ ਪੇਸ਼ ਕੀਤੀ ਸੀ। ਸ਼ਾਹ ਸਤਨਾਮ ਜੀ ਮਹਾਰਾਜ ਉੱਨੀ ਸੌ ਸੱਠ ਤੋਂ ਨੱਬੇ ਤੱਕ ਅਤੇ ਉੱਨੀ ਸੌ ਨੱਬੇ ਤੱਕ ਸ਼ਾਹ ਸਤਨਾਮ ਜੀ ਮਹਾਰਾਜ ਨੇ ਗੱਦੀ ਸੰਭਾਲੀ ਤੇ ਨੱਬੇ ਤੋਂ ਬਾਅਦ ਪੂਜਯ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਗੱਦੀ ਸੰਭਾਲੀ। ਦੇਖੋ, ਐਨੇ ਵੱਡੇ ਮਹਾਪੁਰਸ਼ਾਂ ਦੀ ਗੱਦੀ ਜਿਸ ਦੇ ਉੱਪਰ ਬੈਠੇ ਨੇ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਤੇ ਕੀ ਇੰਨਾ ਮਾੜਾ ਕੰਮ ਕਰਨਗੇ? ਜਿਹੜਾ ਇਨਸਾਨ ਹਮੇਸ਼ਾ ਹੀ ਮਾਨਵਤਾ ਦੀ ਸੇਵਾ ਦੇ ਲਈ ਹਮੇਸ਼ਾ ਹੀ ਸੰਗਤਾਂ ਨੂੰ ਸਿੱਧੇ ਮਾਰਗਦਰਸ਼ਨ ਤੇ ਪਾਉਂਦਾ ਰਿਹਾ ਹੈ, ਉਹ ਕਦੇ ਗਲਤ ਕੰਮ ਕਰੇਗਾ? ਹਜੂਰ ਪਿਤਾ ਜੀ ਦੀ ਅਗਵਾਈ ਹੇਠ ਡੇਰਾ ਸੱਚਾ ਸੌਦਾ ਨੇ ਕਾਫੀ ਤਰੱਕੀ ਕੀਤੀ ਹੈ, ਜਿਵੇਂ ਕਿ ਸਿਰਸਾ ਹਰਿਆਣਾ ਦੇ ਵਿੱਚ ਮੁੱਖ ਹੈੱਡਕੁਆਰਟਰ ਹੈ ਸ਼ਾਹ ਸਤਨਾਮ ਜੀ ਧਾਮ। ਉਸ ਤੋਂ ਬਾਅਦ ਬਰਨਾਵਾ ਯੂਪੀ ਦੇ ਵਿੱਚ, ਸਲਾਬਤਪੁਰਾ ਪੰਜਾਬ ਦੇ ਵਿੱਚ, ਰਾਜਸਥਾਨ, ਦਿੱਲੀ ਅਤੇ ਹੋਰ ਬਹੁਤ ਸਾਰੇ ਸਟੇਟਾਂ ਦੇ ਵਿੱਚ ਜਿੱਥੇ ਡੇਰਾ ਅਧਿਆਤਮਿਕ ਸਤਸੰਗ ਅਤੇ ਮਾਨਵਤਾਵਾਦੀ ਗਤੀਵਿਧੀਆਂ ਦੇ ਜੋ ਆਸ਼ਰਮ ਨੇ ਉਹ ਸਥਾਪਿਤ ਕੀਤੇ ਨੇ। ਸਿਰਸਾ ਵਿੱਚ ਇੱਕ ਆਸ਼ਰਮ ਤੋਂ ਲੈ ਕੇ ਹਜੂਰ ਪਿਤਾ ਜੀ ਦੇ ਦ੍ਰਿਸ਼ਟੀਕੋਣ ਨੇ ਭਾਰਤ ਭਰ ਅਤੇ ਵਿਦੇਸ਼ਾਂ ਵਿੱਚ ਵੀ ਕਈ ਕੇਂਦਰ ਸਥਾਪਿਤ ਕੀਤੇ, ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਅਧਿਆਤਮਿਕਤਾ ਦੇ ਨਾਲ ਜੋੜਨ ਦਾ ਮੌਕਾ ਦਿੱਤਾ। ਜੇਕਰ ਆਪਾਂ ਬਾਹਰਲੇ ਕੰਟਰੀਆਂ ਦੀ ਗੱਲ ਕਰੀਏ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਵਿੱਚ ਸਤਸੰਗ ਕੇਂਦਰ ਜੋ ਕਿ ਡੇਰਾ ਸੱਚਾ ਸੌਦਾ ਦੇ ਵਿਸ਼ਵ ਵਿਆਪੀ ਪਹੁੰਚ ਨੂੰ ਦਰਸਾਉਂਦੇ ਨੇ। ਸਾਧ ਸੰਗਤ ਜੀ, ਹੁਣ ਆਪਾਂ ਜ਼ਿਕਰ ਕਰਦੇ ਹਾਂ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜੋ ਕਿ ਅਕਸਰ ਹੀ ਆਪਾਂ ਨੂੰ ਇਹੀ ਦੱਸਦੇ ਰਹਿੰਦੇ ਨੇ ਕਿ ਨਾਮ ਜਪਣਾ ਹੈ। ਹਜੂਰ ਪਿਤਾ ਜੀ ਪ੍ਰਮਾਤਮਾ ਦੇ ਨਾਮ ਦਾ ਜਾਪ ਕਰਨ ਦੀ ਮਹੱਤਤਾ ਤੇ ਜ਼ੋਰ ਦਿੰਦੇ ਨੇ, ਜੋ ਅੰਦਰੂਨੀ ਸ਼ਾਂਤੀ ਅਤੇ ਮੁਕਤੀ ਦਾ ਮਾਰਗ ਹੈ। ਨਸ਼ਿਆਂ ਤੋਂ ਦੂਰ ਰਹਿਣ ਦੀ, ਉਹ ਨੌਜਵਾਨਾਂ ਨੂੰ ਸ਼ਰਾਬ, ਨਸ਼ਿਆਂ ਅਤੇ ਤੰਬਾਕੂ ਉਹਨਾਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੰਦੇ ਨੇ। ਡੇਰਾ ਸੱਚਾ ਸੌਦਾ ਇੱਕ ਸੌ ਚੌਂਤੀ ਭਲਾਈ ਜੋ ਕਿ ਕੰਮ ਕਰ ਚੁੱਕਿਆ ਹੈ, ਖੂਨਦਾਨ ਮੁਹਿੰਮ, ਰੁੱਖ ਲਗਾਉਣਾ, ਆਫਤ ਤੋਂ ਰਾਹਤ, ਕਿਸੇ ਦੀ ਨਿਸ਼ਕਾਮ ਸੇਵਾ ਸਿੱਖਿਆ ਨੂੰ ਦਰਸਾਉਂਦੀਆਂ ਹਨ। ਉਹਨਾਂ ਦਾ ਸੰਦੇਸ਼ ਜਾਤ, ਧਰਮ ਅਤੇ ਵਿਸ਼ਵਾਸ ਨੂੰ ਪਾਰ ਕਰਕੇ ਏਕਤਾ ਅਤੇ ਪਿਆਰ ਨੂੰ ਉਤਸ਼ਾਹਿਤ ਕਰਦਾ ਹੈ। ਆਪਾਂ ਅਕਸਰ ਹੀ ਹਜੂਰ ਪਿਤਾ ਜੀ ਦੀ ਜਦੋਂ ਸਤਸੰਗ ਸੁਣਦੇ ਹਾਂ ਜਾਂ ਫਿਰ ਮਜਲਿਸ ਸੁਣਦੇ ਹਾਂ, ਸਤਸੰਗ ਦੇ ਵਿੱਚ ਅਕਸਰ ਹੀ ਧਾਰਮਿਕ ਗ੍ਰੰਥਾਂ ਦਾ ਜ਼ਿਕਰ ਹੁੰਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ, ਭਗਵਤ ਗੀਤਾ, ਕੁਰਾਨ, ਬਾਈਬਲ। ਤੇ ਆਪਾਂ ਨੂੰ ਧਾਰਮਿਕ ਗ੍ਰੰਥ ਵੀ ਇਹੀ ਕਹਿੰਦੇ ਨੇ ਤੇ ਹਜੂਰ ਪਿਤਾ ਜੀ ਵੀ ਇਹੀ ਕਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਹਿੰਦੇ ਹੈ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਪਰਮਾਤਮਾ ਦਾ ਨਾਮ ਜਪੋ, ਇਮਾਨਦਾਰੀ ਦੇ ਨਾਲ ਕੰਮ ਕਰੋ ਅਤੇ ਦੂਜਿਆਂ ਦੇ ਨਾਲ ਸਾਂਝਾ ਕਰੋ, ਵੰਡੋ। ਤੇ ਸਾਧ ਸੰਗਤ ਜੀ, ਗੀਤਾ ਦੇ ਵਿੱਚ ਵੀ ਇਹੀ ਕਹਿੰਦੇ ਨੇ ਕਿ ਜੀਵਨ ਦੇ ਕਰਮ ਉਹੀ ਧਰਮ ਦੀ ਮਹੱਤਤਾ ਹੈ। ਜਿੱਦਾਂ ਦੇ ਆਪਾਂ ਕਰਮ ਕਰਾਂਗੇ, ਧਰਮ ਵੀ ਆਪਾਂ ਨੂੰ ਉਸੇ ਹੀ ਤਰੀਕੇ ਦੇ ਨਾਲ ਮਿਲਣਾ ਹੈ। ਤੇ ਸਾਧ ਸੰਗਤ ਜੀ, ਹੁਣ ਜਿਨ੍ਹਾਂ ਲੋਕਾਂ ਨੇ ਮਾੜੇ ਕਰਮ ਕੀਤੇ ਨੇ, ਪੂਜਯ ਹਜੂਰ ਪਿਤਾ ਜੀ ਦੇ ਉੱਪਰ ਦੋਸ਼ ਲਗਾਏ ਨੇ, ਝੂਠੇ ਇਲਜ਼ਾਮ ਲਗਾਏ ਨੇ, ਉਹਨਾਂ ਨੂੰ ਇੱਕ ਨਾ ਇੱਕ ਦਿਨ ਸਜ਼ਾ ਤਾਂ ਜ਼ਰੂਰ ਹੀ ਮਿਲਣੀ ਹੈ। ਤੇ ਸਾਧ ਸੰਗਤ ਜੀ, ਜਿਵੇਂ ਆਪਾਂ ਗੱਲ ਕਰੀਏ ਹਨੀਪ੍ਰੀਤ ਦੇ ਘਰ ਵਾਲੇ ਦੀ, ਉਸਨੇ ਬਹੁਤ ਇਲਜ਼ਾਮ ਲਗਾਏ ਸੀ ਲਾਈਵ ਆ ਕੇ, ਤੇ ਉਸ ਦੇ ਨਾਲ ਹੋਇਆ ਕੀ ਦੇਖੋ, ਅੱਜ ਮਾਫੀਆਂ ਮੰਗ ਰਿਹਾ ਹੈ। ਖੱਟਾ ਸਿੰਘ ਵਰਗੇ ਹੋਰ ਪਤਾ ਨਹੀਂ ਕਿੰਨੇ ਲੋਕ ਨੇ ਜਿਨ੍ਹਾਂ ਨੇ ਹਜੂਰ ਪਿਤਾ ਜੀ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਜੋ ਉਹਨਾਂ ਦੇ ਨਾਲ ਇਹ ਸਭ ਕੁਝ ਵਾਪਰ ਰਿਹਾ ਹੈ, ਇਹ ਮਾੜਾ ਵਰਤਾਵ ਉਹਨਾਂ ਦੇ ਨਾਲ ਹੋ ਰਿਹਾ ਹੈ, ਇਹ ਤੁਸੀਂ ਅੱਖਾਂ ਦੇ ਸਾਹਮਣੇ ਦੇਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ। ਪੂਜਿਆ ਹਜ਼ੂਰ ਪਿਤਾ ਜੀ ਸ਼ਾਂਤ ਨੇ, ਸਿਮਰਨ ਕਰ ਰਹੇ ਨੇ, ਪਰ ਸਿਮਰਨ ਦੇ ਵਿੱਚ ਜੋ ਸ਼ਕਤੀ ਹੈ ਨਾ, ਉਹ ਇੱਕ ਨਾ ਇੱਕ ਦਿਨ ਸਾਹਮਣੇ ਜ਼ਰੂਰ ਆਵੇਗੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।